11 ਮਈ ਤੋਂ ਪਹਿਲਾਂ 9 ਮਈ ਨੂੰ ਅਸੀਂ ਇੱਥੇ ਹੀ ਇਕੱਠੇ ਸੀ। ਸ਼ਾਮ ਨੂੰ ਨਿਰਮਲ ਚੌੜਾ, ਸਭੀ, ਮੈਂ ਪਾਤਰ ਸਾਹਿਬ ਦੇ ਨਾਲ ਲੁਧਿਆਣੇ ਜਾ ਰਿਹਾ ਸੀ। ਵਰਿੰਦਰ ਉਹਨਾਂ ਦਾ ਡਰਾਈਵਰ ਸੀ। ਘਰੋਂ ਬਹੁਤ ਟੈਲੀਫੋਨ ਆ ਰਹੇ ਸੀ। ਪਾਤਰ ਸਾਹਿਬ ਇੰਨਾ ਰੁੱਝੇ ਹੋਏ ਸੀ ਗੱਲਬਾਤ ਦੇ ਵਿੱਚ ਕਿ ਉਹਨਾਂ ਨੂੰ ਟੈਲੀਫੋਨ ਦਾ ਪਤਾ ਨਹੀਂ ਲੱਗਿਆ। ਤੇ ਇੱਥੋਂ ਉਹਨਾਂ ਨੇ ਗੱਲ ਸ਼ੁਰੂ ਕੀਤੀ, ਲੁਧਿਆਣੇ ਪਹੁੰਚ ਗਏ। ਲੁਧਿਆਣੇ ਪਹਿਲਾਂ ਮੇਰਾ ਘਰ ਆਉਂਦਾ ਸੀ, ਉੱਥੇ ਅਸੀਂ ਅੱਧਾ ਘੰਟਾ ਰੁਕੇ ਰਹੇ ਤੇ ਫਿਰ ਟੈਲੀਫੋਨ ਆਇਆ ਤੇ ਕਹਿੰਦੇ, "ਮਤ ਸਮਝੀਂ ਕਿ ਮੈਂ ਤੇਰੇ ਨਾਲ ਸਹਿਮਤ ਹੋ ਗਿਆ। ਆਪਾਂ ਇਹੋ ਹੀ ਗੱਲ, ਕੱਲ੍ਹ ਮੈਂ ਕਿਤੇ ਜਾਣਾ, ਪਰਸੋਂ ਨੂੰ ਆਪਾਂ ਇਹੀ ਗੱਲ ਸ਼ੁਰੂ ਕਰਾਂਗੇ ਤੇ ਦੁਬਾਰਾ ਇਹਦੇ ਤੇ ਡਿਸਕਸ ਕਰਾਂਗੇ, ਤੇ ਤੂੰ ਵੀ ਇਹਦੇ ਬਾਰੇ ਸੋਚ ਕੇ ਆਈਂ, ਮੈਂ ਵੀ ਸੋਚ ਕੇ ਆਊਂਗਾ ਤੇ ਆਪਾਂ ਗੱਲ ਅੱਗੇ ਤੋਰਾਂਗੇ।" ਉਹ ਗੱਲ ਕੀ ਸੀ? ਉਹਨਾਂ ਦੇ ਦਿਮਾਗ 'ਚ ਤਿੰਨ ਗੱਲਾਂ ਘੁੰਮ ਰਹੀਆਂ ਸੀ। ਪਹਿਲੀ ਗੱਲ ਉਹਨਾਂ ਨੇ ਪੂਰੀ ਕਰ ਲਈ ਸੀ ਉਦੋਂ ਤੱਕ, ਉਹ ਸੀ ਪੋਸਟ ਹਿਊਮਨਿਜ਼ਮ ਦੇ ਉੱਤੇ ਇੱਕ ਵੱਡੀ ਨੈਸ਼ਨਲ ਲੈਵਲ ਦੀ ਗੋਸ਼ਟੀ ਕਰਨਾ। ਉਹਨਾਂ ਦਾ ਪੱਕਾ ਵਿਸ਼ਵਾਸ ਸੀ ਕਿ ਜਿਹੜਾ ਐਂਥਰੋਪੋਸੈਂਟਰਿਜ਼ਮ ਆ, ਹਿਊਮਨ ਐਕਸੈਪਸ਼ਨਲਿਜ਼ਮ ਆ, ਇਹ ਦੁਨੀਆ ਨੂੰ ਐਗਜ਼ਿਸਟੈਂਸ਼ੀਅਲ ਕ੍ਰਾਈਸਿਸ ਦੇ ਵਿੱਚ ਫਸਾ ਨਹੀਂ ਦੇਵੇਗਾ, ਫਸਾ ਚੁੱਕਿਆ। ਇਹਦਾ ਇੱਕੋ ਹੀ ਇਲਾਜ ਆ ਕਿ ਮਨੁੱਖ, ਮਸ਼ੀਨ, ਕੁਦਰਤ ਤੇ ਕਾਇਨਾਤ, ਇਹਨਾਂ ਦੇ ਰਿਲੇਸ਼ਨਸ਼ਿਪ ਦੇ ਵਿੱਚੋਂ ਇੱਕ ਜਿਹੜੀ ਡਿਸਟ੍ਰੀਬਿਊਟਿਡ ਏਜੰਸੀ ਆ, ਉਹ ਐਸਟੈਬਲਿਸ਼ ਹੋਵੇ ਤਾਂ ਦੁਨੀਆ ਬਚ ਸਕਦੀ ਹੈ। ਸੋ ਇਹਦੇ ਉੱਪਰ ਹਿੰਦੁਸਤਾਨ ਦੇ ਵਿੱਚ ਪਹਿਲਾ ਜਿਹੜਾ ਕਾਨਫਰੰਸ ਸੀਗੀ, ਉਹ ਕਿਤੇ ਹੋਰ ਨਹੀਂ, ਉਹ ਪੰਜਾਬ ਦੇ ਵਿੱਚ ਆਰਟ ਕੌਂਸਲ ਦੇ ਵਿੱਚ ਇੱਥੇ ਹੋਈ, ਜਿਹਦੇ ਵਿੱਚ ਹਿੰਦੁਸਤਾਨ ਚੋਂ ਵੱਖ-ਵੱਖ ਥਾਵਾਂ ਤੋਂ ਲੋਕ ਪਾਰਟਿਸਿਪੇਟ ਕਰਨ ਆਏ ਤੇ ਸਾਰੇ ਪਾਸੇ ਇਸ ਗੱਲ ਦਾ। ਦੂਸਰੀ ਗੱਲ ਉਹਨਾਂ ਦੇ ਦਿਮਾਗ 'ਚ ਇਹ ਸੀ, ਜਿਹੜੀ ਉਹ ਬਾਰ-ਬਾਰ ਡਿਸਕਸ ਕਰ ਰਹੇ ਸੀ, ਉਹ ਸੀ ਪੋਇਟਰੀ ਬਾਰੇ, ਕਿ ਪੋਇਟਰੀ ਦਾ ਇਸ ਨਵੇਂ ਸੰਸਾਰ ਦੇ ਵਿੱਚ ਕੀ ਰੋਲ ਹੋਏਗਾ, ਕਿ ਇਹ ਜਿਹੜੀ ਟੈਕਨੋਲੋਜੀ ਆ, ਅਗਰ ਇਹਨੂੰ ਕੋਈ ਸਿੱਧੇ ਰਾਹ ਤੇ ਕੋਈ ਚੀਜ਼ ਲਿਆ ਸਕਦੀ ਆ ਤਾਂ ਪੋਇਟਰੀ ਆ। ਇਹਦੇ ਉੱਤੇ ਉਹ ਕਾਫੀ ਜ਼ਿਆਦਾ ਗੱਲਬਾਤ ਉਹਨਾਂ ਦੀ ਸੀ ਤੇ ਲੈਂਗੁਏਜ ਦੇ ਬਾਰੇ, ਪੋਇਟਰੀ ਦੇ ਬਾਰੇ। ਤੀਸਰੀ ਗੱਲ ਉਹਨਾਂ ਦੇ ਦਿਮਾਗ ਦੇ ਵਿੱਚ ਸੀ ਆਰਟ ਕੌਂਸਲ ਦੇ ਦੋ ਹੋਰ ਪ੍ਰੋਗਰਾਮ। ਇਹ ਸਾਰੀਆਂ ਗੱਲਾਂ ਉਸ ਦਿਨ ਹੋਈਆਂ। ਦੂਸਰੀ ਗੱਲ ਦਾ ਨਤੀਜਾ ਇਹ ਹੋਇਆ ਕਿ ਉਸ ਦਿਨ ਤੋਂ ਬਾਅਦ ਮੈਂ ਸੌਂ ਨਹੀਂ ਸਕਿਆ, ਜਿਹੜੇ ਪੋਇਟਰੀ ਬਾਰੇ ਗੱਲਬਾਤ ਜਿੰਨੀ ਹੋਈ, ਤੇ ਮੈਨੂੰ ਉਸ ਦਿਨ ਹੀ ਨੀਂਦ ਆਈ ਜਦੋਂ ਮੈਂ ਉਹਨਾਂ ਦੀਆਂ 29 ਪੋਇਮਸ ਦੇ ਉੱਤੇ 325 ਪੇਜ ਦੀ ਕਿਤਾਬ ਲਿਖੀ, Poetic Truth: Journeying with Surjit Patar।
ਇਹ ਤੇ ਹੋ ਗਿਆ। ਤੇ ਦੋ ਕੰਮ ਜਿਹੜੇ ਉਹਨਾਂ ਦੇ ਹਾਲੇ ਪੈਂਡਿੰਗ ਪਏ ਸੀ, ਇੱਕ ਸੀ ਜਿਹੜਾ ਬਾਰ-ਬਾਰ ਸਵੀ ਹੁਣਾਂ ਨੇ ਜਿਹਦਾ ਮੈਂਸ਼ਨ ਕਰਦੇ ਰਹੇ ਨੇ, ਉਹ ਸੀ ਰੀਬੂਟਿੰਗ ਪੰਜਾਬ, ਕਿ ਪੰਜਾਬ ਨੂੰ ਮੁੜ ਤੋਂ ਕਿਵੇਂ ਦੁਬਾਰਾ ਖੜ੍ਹੇ ਕਰਨਾ। ਔਰ ਇਹਦੇ ਲਈ ਸਾਰੇ ਲੋਕ ਨੇ ਜਿਹੜੇ, ਚਾਹੇ ਉਹ ਲਿਟਰੇਚਰ ਦੇ ਨੇ, ਚਾਹੇ ਉਹ ਟੈਕਨੋਲੋਜਿਸਟ ਨੇ, ਚਾਹੇ ਸੋਸ਼ਲ ਸਾਇੰਸਿਸ ਨੇ, ਸਾਰੇ ਲੋਕ ਪੰਜਾਬ ਦੇ ਨਵ ਨਿਰਮਾਣ ਲਈ ਕਿਵੇਂ ਇਹਦੇ ਵਿੱਚ ਪਾਰਟੀਸਪੇਟ ਕਰ ਸਕਦੇ ਨੇ, ਉਹਦੇ ਤੇ ਉਹਨਾਂ ਦਾ ਬਹੁਤ ਸੀ ਕਿ ਇਹ ਗੱਲ ਆਪਾਂ ਹਰ ਹਾਲਤ 'ਚ ਕਰਨੀ ਆ। ਉਹ ਆਪਾਂ ਪਿੱਛੇ ਇਹ ਜਿਹੜਾ ਪ੍ਰੋਜੈਕਟ ਆ, ਇਹ ਕੰਪਲੀਟ ਕੀਤਾ। ਅਗਲਾ ਪ੍ਰੋਜੈਕਟ ਸੀ ਜਿਹੜਾ ਉਹਨਾਂ ਦੇ ਦਿਮਾਗ 'ਚ, ਉਹ ਸੀ ਜਿਹਦਾ ਉਹਨਾਂ ਉਹ ਨਾਂ ਖੁਦ ਰੱਖ ਗਏ ਸੀ, ਰੀਬੂਟਿੰਗ ਪੰਜਾਬ ਵੀ ਉਹਨਾਂ ਨੇ ਹੀ ਰੱਖਿਆ ਸੀ। ਅਗਲਾ ਪ੍ਰੋਗਰਾਮ ਸੀ, ਉਹ ਸੀ ਸਹੁੰ ਪੰਜਾਬ ਦੀ, ਕਿ ਅਸੀਂ ਪੰਜਾਬ ਨੂੰ, ਪੰਜਾਬ ਦੀ ਸਹੁੰ ਖਾਂਦੇ ਹਾਂ ਕਿ ਅਸੀਂ ਪੰਜਾਬ ਦਾ ਨਵ ਨਿਰਮਾਣ ਕਰਾਂਗੇ। We are responsible for it. Punjab ਕਿਸੇ ਪੋਲੀਟੀਸ਼ੀਅਨ ਦੀ ਨਹੀਂ, ਸਾਡੀ ਸਭ ਦੀ ਸਾਂਝੀ ਜ਼ਿੰਮੇਵਾਰੀ ਦਾ ਨਾਂ ਹੈ। ਸੋ ਇਸ ਜ਼ਿੰਮੇਵਾਰੀ ਨੂੰ ਨਿਭਾਉਣ ਦਾ ਜਿਹੜਾ ਹੁਣ ਪ੍ਰਤਿੱਗਿਆ, ਉਹ ਪੰਜਾਬ ਦੇ ਮੁੱਖ ਮੰਤਰੀ ਨੇ ਵੀ ਲਈ ਹੈ। ਉਹਨਾਂ ਨੇ ਸਵਰਨਜੀਤ ਸਵੀ ਹੁਣਾਂ ਨੂੰ ਇੱਕ ਲੈਟਰ ਵੀ ਲਿਖ ਕੇ ਭੇਜੀ ਆ। ਤੇ ਮੈਂ ਚਾਹਾਂਗਾ ਕਿ ਸਵਰਨਜੀਤ ਸਵੀ ਸਟੇਜ ਤੇ ਆਉਣ ਤੇ ਉਹ ਗੱਲਬਾਤ ਇਹਦੇ ਬਾਰੇ ਸ਼ੁਰੂ ਕਰਨ।